ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਵੀਹ ਤਰੀਕ ਨੂੰ ਅ, ਹਿੰਦੁਸਤਾਨ ਔਰ ਆਸਟ੍ਰੇਲੀਆ ਦਾ ਟੀ ਟਵੰਟੀ ਕ੍ਰਿਕਟ ਮੈਚ ਮੋਹਾਲੀ ਵਿੱਚ ਖੇਡਿਆ ਜਾਣਾ ਹੈ। ਅ, ਬਹੁਤ ਸਾਲ ਬਾਅਦ ਇਹ ਇੱਕ ਵੱਡਾ ਸਪੋਰਟ ਇਵੈਂਟ ਕ੍ਰਿਕਟ ਦਾ ਇੱਥੇ ਹੋਣ ਜਾ ਰਿਹਾ ਹੈ। ਇਸ ਦੇ ਲਈ ਪੰਜਾਬ ਪੁਲਿਸ ਵੱਲੋਂ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ, ਜਿਸ ਦੇ ਵਿੱਚ ਤਕਰੀਬਨ ਪੰਦਰਾਂ ਸੌ ਸਾਡੇ ਅ, ਮੁਲਾਜ਼ਮ ਅਤੇ ਹੋਰ ਸੀਨੀਅਰ ਆਫਸਰਸ ਦੀ ਡਿਊਟੀ ਲਗਾਈ ਗਈ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਅਸੀਂ ਸੁਰੱਖਿਆ ਪ੍ਰਬੰਧ ਕੀਤੇ ਆ, ਉਹ ਇਹ ਵੀ ਮੱਦੇਨਜ਼ਰ ਰੱਖਿਆ ਹੈ ਕਿ ਜਿਹੜੇ ਨਾਲ ਰਹਿੰਦੇ ਲੋਕ ਹੈ, ਜਿਹੜੇ ਸੈਕਟਰਸ ਦੇ ਵਿੱਚ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਜਾਂ ਤੰਗੀ ਨਾ ਆਵੇ। ਜਿਹੜੇ ਰੋਡ ਡਾਇਵਰਜਨਸ ਹੈ, ਕੁਝ ਸੜਕਾਂ ਤੇ ਟ੍ਰੈਫਿਕ ਡਾਇਵਰਟ ਕਰਨਾ ਪਏਗਾ, ਉਹ ਰੋਡ ਡਾਇਵਰਜਨਸ ਵੀ ਪਲਾਨ ਕੀਤੇ ਗਏ ਹਨ ਔਰ ਮੀਡੀਆ ਰਾਹੀਂ ਅਸੀਂ ਅ, ਅਖਬਾਰਾਂ 'ਤੇ, ਸੋਸ਼ਲ ਮੀਡੀਆ ਤੇ, ਇਲੈਕਟ੍ਰੋਨਿਕ ਮੀਡੀਆ ਤੇ ਸਾਰਿਆਂ ਨੂੰ ਟ੍ਰੈਫਿਕ ਪਲਾਨ ਅਸੀਂ ਤੁਹਾਨੂੰ ਦੱਸਾਂਗੇ ਤਾਂ ਕਿ ਅ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਅਸੁਵਿਧਾ ਨਾ ਹੋਵੇ। ਅਸੀਂ ਪਾਰਕਿੰਗ ਸਲੋਟਸ ਵੀ ਆਈਡੈਂਟੀਫਾਈ ਕੀਤੇ ਔਰ ਜਿਹੜੇ ਇੱਥੇ ਉਸ ਦਿਨ ਦਰਸ਼ਕ ਆਉਣਗੇ, ਉਹਨਾਂ ਲਈ ਅ, ਜਿਹੜੇ ਟਿਕਟਸ ਔਰ ਪਾਸਸ ਜਾਰੀ ਹੋਏ ਆ, ਉਹਦੇ ਵਿੱਚ ਉਹਨਾਂ ਦੀ ਪਾਰਕਿੰਗ ਕਿੱਥੇ ਕਿੱਥੇ ਹੋਣੀ ਹੈ, ਉਹ ਸਾਰਾ ਕੁਝ ਦੱਸਿਆ ਗਿਆ। ਇਸ ਤੋਂ ਇਲਾਵਾ ਅਸੀਂ ਇਲੈਕਟ੍ਰੋਨਿਕ ਸਿਕਿਉਰਿਟੀ ਨੂੰ ਵੀ ਕਾਫੀ ਪੁਖਤਾ ਕੀਤਾ ਹੈ। ਸੌ ਤੋਂ ਵੱਧ ਕੈਮਰੇ ਸਟੇਡੀਅਮ ਦੇ ਚਾਰੋਂ ਪਾਸੇ ਲਾਏ ਗਏ ਹਨ। Number plate, automatic number plate ਵਾਲੇ ਜਿਹੜੇ ਰੀਡਰਸ ਹੈ, ਉਹ ਵੀ ਇੰਸਟਾਲ ਕੀਤੇ ਜਾ ਰਹੇ ਹਨ। ਸੋ ਕੁੱਲ ਮਿਲਾ ਕੇ ਸਾਡੇ ਸੁਰੱਖਿਆ ਪ੍ਰਬੰਧ ਕੀਤੇ ਜਾ ਚੁੱਕੇ ਹਨ ਔਰ ਮੈਂ ਅਸ਼ੋਰ ਕਰਦਾ ਹਾਂ ਕਿ ਅ, ਨਿਰਵਿਘਨ ਇਹ ਮੈਚ ਸੰਪੰਨ ਹੋਏ। ਤੁਹਾਡੇ ਮਾਧਿਅਮ ਤੋਂ ਮੈਂ ਲੋਕਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਜਿਹੜੇ ਵੀ ਦਰਸ਼ਕ ਇੱਥੇ ਮੈਚ ਦੇਖਣ ਆਉਣ, ਉਹ ਆਪਣੇ ਨਾਲ ਕੋਈ ਵੀ ਪ੍ਰੋਜੈਕਟਾਈਲ, ਜਿਵੇਂ ਕਿ ਪਾਣੀ ਦੀ ਬੋਤਲਾਂ, ਅ, ਹੋਰ ਸਾਮੱਗਰੀ ਨਾ ਲੈ ਕੇ ਆਉਣ, ਅ, ਕਿਉਂਕਿ ਉਹ ਇੱਕ ਸਿਕਿਉਰਿਟੀ ਹੈਜ਼ਾਰਡ ਹੈ। ਔਰ ਬਾਕੀ ਸਾਡੇ ਕੰਟਰੋਲ ਰੂਮ ਤੁਹਾਡੇ ਲਈ ਤਿਆਰ ਹੈ। ਇੱਕ ਸੌ ਬਾਰਾਂ ਨੰਬਰ ਦੇ ਵਿੱਚ ਜੇ ਕਿਸੇ ਨੂੰ ਕੋਈ ਤਕਲੀਫ ਆਉਂਦੀ ਹੈ, ਕੋਈ ਪ੍ਰੋਬਲਮ, ਕੋਈ ਸੁਜੈਸ਼ਨ ਹੋਵੇ ਤੇ ਇੱਕ ਸੌ ਬਾਰਾਂ ਨੰਬਰ ਤੇ ਡਾਇਲ ਕਰਕੇ ਤੁਸੀਂ ਦੱਸ ਸਕਦੇ ਹੋ। ਅ, ਇਹ ਮੇਰੀ ਅਪੀਲ ਸੀ ਸਾਰੇ ਦਰਸ਼ਕਾਂ ਨੂੰ ਔਰ ਬਾਕੀ ਸਾਡੇ ਵੱਲੋਂ ਸਾਰੇ ਪ੍ਰਬੰਧ ਕੀਤੇ ਜਾ ਰਹੇ।
ਸਰ, ਆਸ-ਪਾਸ ਦੇ ਲੋਕਾਂ ਲਈ ਕੋਈ ਪਾਸ ਇਸ਼ੂ ਕਰੇਂਗੇ ਉਹ? ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਜਦੋਂ ਮੈਚ ਹੁੰਦਾ ਫਿਰ ਦਿੱਕਤ ਜ਼ਿਆਦਾ ਆਉਂਦੀ ਹੈ ਉਹਨਾਂ ਨੂੰ ਆਉਣ ਜਾਣ ਲਈ।
ਜਿਹੜੇ ਅ, ਜਿਹੜੇ ਆਸ-ਪਾਸ ਦੇ ਇਲਾਕੇ ਦੇ ਵਿੱਚ ਰਿਹਾਇਸ਼ੀ ਮਕਾਨ ਨੇ, ਉਹਨਾਂ ਦੇ ਕਾਰਾਂ ਦੇ ਵਿੱਚ ਅਸੀਂ ਪਾਸਿਸ ਇਸ਼ੂ ਕਰ ਰਹੇ ਹਾਂ ਤਾਂ ਕਿ ਉਹਨਾਂ ਦੀ ਐਂਟਰੀ ਨੂੰ ਅਸੀਂ ਅ, ਯਕੀਨੀ ਬਣਾਈਏ।
ਸਰ, ਕਿੰਨੇ ਕੁ ਲੋਕੀ ਆਣਗੇ? ਹਾਲੇ ਤੱਕ ਡਾਟਾ ਤੁਹਾਡੇ ਕੋਲ ਆ ਗਿਆ ਹੋਏਗਾ ਕਿ ਕਿੰਨੇ ਲੋਕ ਮੈਚ ਦੇਖਣ ਲਈ ਆਣਗੇ ਤੇ ਕਿੰਨੇ ਪਾਰਕਿੰਗ ਸਲੋਟ ਬਣਾਏ ਜਾ ਰਹੇ ਆਲੇ ਦੁਆਲੇ, ਕਿਉਂਕਿ ਸਿਕਿਉਰਿਟੀ ਦਾ ਵੀ ਮੇਨ ਇਸ਼ੂ ਹੋਵੇਗਾ ਉਸ ਦਿਨ, ਕਿਉਂਕਿ ਲੋਕੀ ਗੱਡੀਆਂ ਤੇ ਵੀ ਆਣਗੇ, ਆਪਣੇ ਕਨਵੈਂਸ ਵੀ ਆਣਗੇ। ਅਗਰ ਲਾਗੇ ਤਾਗੇ ਦੇਖ ਲਈਏ ਤਾਂ ਸੁਸਾਇਟੀਜ਼ ਵੀ ਬੜੀਆਂ ਹੈਗੀਆਂ, ਕੋਈ ਬੈਡ ਅਨਸਰ ਨਾ ਇੱਧਰ ਆ ਜਾਵੇ। ਤਾਂ ਕਿੰਨੇ ਕੁ ਪਾਸ ਹਾਲੇ ਤੱਕ ਇਸ਼ੂ ਹੋ ਚੁੱਕੇ ਨੇ, ਕਿੰਨੇ ਕੁ ਲੋਕ ਇੱਧਰ ਆਣਗੇ ਤੇ ਕਿੰਨੇ ਪਾਰਕਿੰਗ ਸਲੋਟ ਇਸ਼ੂ ਕਰ ਚੁੱਕੇ ਨੇ?
ਮੇਰੀ ਜਾਣਕਾਰੀ ਦੇ ਮੁਤਾਬਕ ਇਸ ਸਟੇਡੀਅਮ ਦੀ ਟੋਟਲ ਕੈਪੈਸਿਟੀ ਸਤਾਈ ਹਜ਼ਾਰ ਹੈ ਔਰ it is totally sold out. ਜਿੰਨੇ ਵੀ ਪਾਸਸ, ਟਿਕਟ ਸੀਗੇ, ਉਹ ਸਾਰੇ ਵਿਕ ਚੁੱਕੇ ਹਨ। So we are expecting huge crowd ਔਰ ਉਸ ਦਿਨ ਕੁਝ ਹੋ ਸਕਦਾ ਹੋਲਡਿੰਗ ਏਰੀਆ ਦੇ ਵਿੱਚ ਵੀ, ਬਾਹਰ ਵੀ ਅ, ਲੋਕਾਂ ਦਾ ਇਕੱਠ ਹੋਵੇ, ਕਿਉਂਕਿ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੇ ਜਾਂ ਜਿਹੜੇ ਲੇਟ ਆਉਣਗੇ ਉਹ ਫਿਰ, but we have made adequate security arrangements. ਜ਼ਿਆਦਾ ਮੈਂ ਡਾਈਵਲਜ ਨਹੀਂ ਕਰਾਂਗਾ, ਬਟ ਅਸੀਂ ਅੰਦਰ ਔਰ ਬਾਹਰ ਔਰ ਪੂਰੇ ਸ਼ਹਿਰ ਦੇ ਵਿੱਚ ਅਸੀਂ ਥ੍ਰੀ ਟੀਅਰ ਸਿਕਿਉਰਿਟੀ ਪ੍ਰਬੰਧ ਕੀਤੇ ਹਨ ਔਰ D I G mister Gurpreet Singh Bhullar, D I G Ropar range, ਇਹ ਸਾਰਾ ਫੰਕਸ਼ਨ ਦੇ ਜਿਹੜਾ ਸਿਕਿਉਰਿਟੀ ਹੈ ਉਹਨੂੰ ਸੁਪਰਵਾਈਜ਼ ਕਰਨਗੇ ਔਰ S S P Mohali and District Magistrate Mohali, they will be there at this.
Sir, media coverage ਲਈ ਥੋੜ੍ਹੀ ਪ੍ਰੋਬਲਮ ਆਉਂਦੀ ਹੈ ਕਿਉਂਕਿ।